ਮੇਰਾ ਨਾਮ ਸਰਦਾਰ ਗੁਰਦੀਪ ਸਿੰਘ ਹੈ ਜੀ। ਮੈਂ ਅੰਮ੍ਰਿਤਸਰ ਤੋਂ ਇੱਥੇ ਹੀ ਗੁਰੂ ਸਾਹਿਬ ਨੇ ਆਪਣੀ ਵਰਸਾ ਵਰਸ- ਆਪਣੇ ਵੱਲੋਂ ਵਰਸਾਈ ਹੈ ਜੀ। ਇਸ ਪਵਿੱਤਰ ਨਗਰੀ ਦੇ ਵਿੱਚ ਹੀ ਆਸ਼ੀਆਨਾ ਬਖਸ਼ਿਆ ਆ ਤੇ ਇੱਥੇ ਗੁਰੂ ਸਾਹਿਬ ਦੇ ਦਰ ਦੇ ਉੱਤੇ ਸੇਵਾਵਾਂ ਜਿਹੜੀਆਂ ਗੁਰੂ ਸਾਹਿਬ ਕਿਰਪਾ ਕਰਕੇ ਲੈ ਲੈਂਦੇ ਆ ਤੇ ਤਕਰੀਬਨ ਹੀ ਲੈ ਆਉਂਦੇ ਆ ਹਰ ਮਹਾਰਾਜ ਹਰ ਰੋਜ਼।
ਬਾਬਾ ਬੁੱਢਾ ਸਾਹਿਬ ਬੇਰੀ ਹੈਗੇ ਆ, ਬੇਰੀ ਸਾਹਿਬ ਦਾ ਕੀ ਇਤਿਹਾਸ ਹੈਗਾ? ਹਰ ਸਾਲ ਉਹਨਾਂ ਨੂੰ ਫਲ ਲੱਗਦਾ, ਬਹੁਤ ਵਧੀਆ ਫਲ ਪੈਂਦਾ।
ਸੱਚਖੰਡ ਹਰਿਮੰਦਰ ਸਾਹਿਬ ਜੀ ਵਿਖੇ ਜੋ ਦੁੱਖ ਭੰਜਨ ਬੇਰ ਸਾਹਿਬ ਆ, ਇਹਦਾ ਇਤਿਹਾਸ ਹੈ ਜੀ, ਇਹ ਪਹਿਲਾਂ ਇਸ ਸਥਾਨ ਦੇ ਉੱਤੇ ਛੋਟੀ ਇੱਕ ਬੇਰ ਸੀ ਤੇ ਉਹਦੇ ਨਾਲ ਇੱਕ ਛ- ਜਲ ਵਾਸਤੇ ਸੋਮਾ, ਜਿਹਨੂੰ ਆਪਾਂ ਛੋਟਾ ਕਹਿ ਦਿੰਦੇ ਆ, ਛਪੜੀ ਜਲਦੀ ਸੀ। ਇਹਦੇ ਗੁਰੂ ਰਾਮਦਾਸ ਜੀ ਦੇ ਵੇਲੇ ਇਸ ਸਥਾਨ ਤੇ ਪੱਟੀ ਦਾ ਪੱਟੀ ਸ਼ਹਿਰ ਦਾ ਰਾਜਾ ਆ ਦੁਨੀ ਚੰਦ, ਉਹਨਾਂ ਦੀ ਇੱਕ ਧੀ ਸੀ ਰਜਨੀ, ਉਹਦੀਆਂ ਸੱਤ ਧੀਆਂ ਸੀ ਤੇ ਉਹ ਬੜਾ ਮਾਣ ਕਰਦਾ ਸੀ, ਹੰਕਾਰੀ ਸੀ ਰਾਜਾ। ਉਹ ਕਹਿੰਦਾ ਸੀ ਵੀ ਸੱਤਾਂ ਧੀਆਂ ਨੂੰ ਮੈਂ ਹੀ ਕਮਾਈ ਕਰਕੇ ਖਵਾਨਾ ਵਾਂ ਤੇ ਮੇਰੇ ਤੋਂ ਬਿਨਾਂ ਇਹ ਪਲ ਨਹੀਂ ਸਕਦੀਆਂ। ਤੇ ਉਹਨੇ ਆਪਣੀਆਂ ਸੱਤਾਂ ਧੀਆਂ ਨੂੰ ਇੱਕ ਦਿਨ ਬੁਲਾ ਕੇ ਤੇ ਕਿਹਾ ਵੀ ਤੁਸੀਂ ਦੱਸੋ ਕਿਹਦਾ ਦਿੱਤਾ ਖਾਂਦੀਆਂ ਜੀ? ਤੇ ਉਹਨਾਂ ਨੇ ਸਾਰੀਆਂ ਨੇ ਕਿਹਾ ਵੀ ਅਸੀਂ ਤੇ ਪਿਤਾ ਜੀ ਤੁ- ਤੁਸੀਂ ਕਮਾਈ ਕਰਦੇ ਤੇ ਤੁਹਾਡਾ ਹੀ ਦਿੱਤਾ ਖਾਂਦੇ ਆ। ਲੇਕਿਨ ਉਹਨਾਂ ਦੀ ਧੀ ਰਜਨੀ ਜਿਹੜੀ ਉਹ ਪ੍ਰਮਾਤਮਾ ਦਾ ਅਟੁੱਟ ਵਿਸ਼ਵਾਸ ਰੱਖਦੀ ਸੀ, ਉਹਨੇ ਕਿਹਾ ਵੀ ਨਹੀਂ, ਮੈਂ ਉਸ ਪ੍ਰਮਾਤਮਾ ਨੇ ਜਿਹਨੇ ਮਾਲਕ ਨੇ ਪੈਦਾ ਕੀਤਾ ਉਸ ਪ੍ਰਮਾਤਮਾ ਅਕਾਲ ਪੁਰਖ ਦਾ ਦਿੱਤਾ ਖਾਨੀ ਆ। ਕਿ ਤੇਰਾ ਪ੍ਰਮਾਤਮਾ ਮੈਂ ਦੇਖ ਲੈਣਾ ਕੌਣ ਆ। ਉਹਨੇ ਹੰਕਾਰ ਦੇ ਵਿੱਚ ਆਣ ਕੇ ਰਾ- ਪਿੰਗਲਾ ਲੱਭਿਆ ਤੇ ਪਿੰਗਲੇ ਦੇ ਨਾਲ ਉਹਦੀ ਸ਼ਾਦੀ ਕਰਕੇ ਤੇ ਉਹਨੂੰ ਟੋਕਰੀ ਸਿਰ ਤੇ ਦੇ ਕੇ ਤੇ ਘਰੋਂ ਕੱਢ ਦਿੱਤਾ। ਉਹ ਇੱਥੇ ਇਸ ਸਥਾਨ ਤੇ, ਇੱਥੇ ਸੁਲਤਾਨਵਿੰਡ ਏਰੀਆ ਆ, ਇਹ ਜਗ੍ਹਾ ਸੁਲਤਾਨਵਿੰਡ ਦੇ ਤੁੰਗਪਾਈ ਦੇ ਇਲਾਕੇ ਦੀ ਆ। ਇਹ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ, ਇਹ ਦੋ ਪਿੰਡ ਬਹੁਤ ਵੱਡੇ ਸੀ, ਇਹਨਾਂ ਸਥਾਨਾਂ ਦੀ ਇਸ ਇਹ ਜ਼ਮੀਨ ਆ। ਇੱਥੇ ਉਹਨੇ ਜਦੋਂ ਇੱਥੇ ਆਣ ਕੇ ਰੱਖਿਆ ਆਪਣਾ ਪਿੰਗਲੇ ਨੂੰ, ਉਹ ਟੋਕਰੀ ਰੱਖ ਕੇ ਤੇ ਇੱਥੇ ਉਹ ਬੇਰੀ ਦੇ ਥੱਲੇ ਛਾਇਆ ਦੇ ਥੱਲੇ ਰੱਖ ਕੇ ਉਹ ਇੱਥੇ ਤੁੰਗਪਾਈ ਪਿੰਡ ਆ, ਇੱਥੋਂ ਥੋੜਾ ਅਹ ਤਕਰੀਬਨ ਦੋ ਕਿਲੋਮੀਟਰ ਦੇ ਏਰੀਆ 'ਚ ਪੈਂਦਾ। ਉੱਥੇ ਉਹ ਮੰਗਣ ਜਾਇਆ ਕਰਦੀ ਸੀ ਤੇ ਜਦੋਂ ਮੰਗ ਕੇ ਵਾਪਸ ਆਂਦੀ ਸੀ ਤੇ ਉਹਨੂੰ ਲੈ ਕੇ ਤੇ ਇੱਥੇ ਆਸ਼ਿਆਨਾ ਬਣਾ ਕੇ ਤੇ ਰਹਿ ਰਹੀ ਸੀ। ਉਹ ਇੱਕ ਦਿਨ ਕੀ ਭਾਣਾ ਵਰਤਿਆ, ਜਦੋਂ ਪ੍ਰਮਾਤਮਾ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣੀ ਕਰਤੱਵ ਦਿਖਾਉਣਾ ਸੀ ਤੇ ਉਹ ਰਾਹ ਛੱਡ ਕੇ ਗਈ ਤੇ ਉਹ ਕਾਲੇ ਕਾਂ ਆ ਰਹੇ ਸੀ ਤੇ ਉਹ ਜਦੋਂ ਇੱਥੇ ਆ ਕੇ ਤੇ ਉੱਚੋਂ ਛੱਪੜੀ ਉਹਦੇ ਵਿੱਚੋਂ ਟੋਕਰੀ ਦੇ ਵਿੱਚੋਂ ਨਿਕਲ ਕੇ ਤੇ ਇਹਦੇ ਇਸ਼ਨਾਨ ਕਰ ਵਿੱਚ ਉਹ ਜਾਂਦੇ ਸੀ ਤੇ ਗਰਮੀ ਹੋਣ ਕਰਕੇ ਨਹਾ ਨਹਾਉਂਦੇ ਸੀ ਜਲ ਦੇ ਵਿੱਚ। ਉਹ ਜਦੋਂ ਕਾਲਿਆਂ ਤੋਂ ਚਿੱਟੇ ਹੋ ਕੇ ਬਾਹਰ ਆ ਰਹੇ, ਪਿੰਗਲੇ ਨੇ ਦੇਖਿਆ ਕਿ ਇਹ ਕੀ ਕੌਤਕ ਵਰਤ ਰਿਹਾ ਤੇ ਉਹ ਵੀ ਫਿਰ ਵਿੱਚੋਂ ਰਿੜ ਕੇ ਨਿਕਲ ਗਏ ਤੇ ਰਿੜ ਕੇ ਤੇ ਛੱਪੜੀ ਦੇ ਵਿੱਚ ਇਹਦੇ ਵਿੱਚ ਆਣ ਕੇ ਤੇ ਉਹਨੇ ਵੀ ਇਸ਼ਨਾਨ ਕਰਨਾ ਚਾਹਿਆ। ਜਦੋਂ ਉਹਨੇ ਕੀਤਾ ਤੇ ਉਹਦਾ ਜਿਹੜਾ ਸਰੀਰ ਦਾ ਸਾਰਾ ਕੋਹੜ ਇੱਥੋਂ ਦੂਰ ਹੋ ਗਿਆ। ਇਸ ਇਸ ਦਾ ਨਾਮ ਹੈ ਦੁੱਖ ਭੰਜਨ ਸਾਹਿਬ। ਇਸ ਦਾ ਗੁਰਬਾਣੀ ਵਿੱਚ ਵੀ ਜ਼ਿਕਰ ਆਉਂਦਾ ਹੈ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਏ ਪੂਰਨ ਸਤਿਗੁਰ ਗਿਆਨ। ਸੋ ਗੁਰੂ ਸਾਹਿਬ ਨੇ ਇੱਥੇ ਏਡੀ ਵੱਡੀ ਬਖਸ਼ਿਸ਼ ਕੀਤੀ ਹੈ ਇਸ ਬੇਰ ਸਥਾਨ ਤੇ। ਇੱਥੇ ਅੱਜ ਵੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਹਜ਼ਾਰਾਂ ਲੋਕ ਜਿਨ੍ਹਾਂ ਦੀਆਂ ਅੱਖਾਂ ਜਿਨ੍ਹਾਂ ਨੂੰ ਜਵਾਬ ਦਿੱਤਾ ਗਿਆ ਹੋਵੇ ਡਾਕਟਰਾਂ ਵੱਲੋਂ, ਉਹ ਇੱਥੇ ਸੇਵਾ ਕਰਕੇ, ਇਸ਼ਨਾਨ ਕਰਕੇ ਤੇ ਉਹਨਾਂ ਦੀ ਰੋਸ਼ਨੀ ਆਉਂਦੀ ਆ। ਤੇ ਸੈਂਕੜੇ ਉਹ ਲੋਕ ਜਿਨ੍ਹਾਂ ਨੂੰ ਕੈਂਸਰ ਦੇ ਰੋਗ ਹੋਏ ਨੇ ਤੇ ਉਹ ਵੀ ਇੱਥੇ ਆਣ ਕੇ ਭਾਵਨਾ ਨਾਲ ਸੇਵਾ ਕਰਦੇ ਆ ਤੇ ਠੀਕ ਹੁੰਦੇ ਆ। ਤੇ ਇਸ ਤੋਂ ਅਗਲੇ ਬੰਨੇ ਇੱਕ ਬੇਰ ਹੈਗੀ ਆ ਲਾਚੀ ਬੇਰ, ਉਹ ਸੱਚਖੰਡ ਹਰਿਮੰਦਰ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਬਿਲਕੁਲ ਨਾਲ ਆ। ਉਹਦੇ ਬਿਲਕੁਲ ਛੋਟੇ ਛੋਟੇ ਬੇਰ ਆ। ਉਹਦਾ ਉਸ ਦਾ ਇਤਿਹਾਸ ਹੈਗਾ ਕਿ ਜਦੋਂ ਮੱਸਾ ਰੰਗੜ ਨੇ ਇੱਥੇ ਅੱਤ ਮਚਾਈ ਹੋਈ ਸੀ ਤੇ ਉੱਥੇ ਸ਼ਰਾਬ ਪੀਂਦਾ ਸੀ ਤੇ ਮੁਜਰੇ ਕਰਾਉਂਦਾ ਸੀ ਕੰਜਰੀਆਂ ਨਚਾ ਕੇ, ਤੇ ਸਿੰਘਾਂ ਨੂੰ ਬੀਕਾਨੇਰ ਦੇ ਜੰਗਲਾਂ ਵਿੱਚ ਪਤਾ ਲੱਗਾ, ਪਿੰਡ ਕੰਗ ਦੇ ਬਲਾਕਾ ਸਿੰਘ ਨੇ ਜਾ ਕੇ ਦੱਸਿਆ ਤੇ ਉੱਥੋਂ ਫਿਰ ਦੋ ਯੋਧੇ ਆਏ, ਤੁਰ ਪਏ ਬੀਕਾਨੇਰ ਤੋਂ ਦੋ ਵੀਰ ਦਲਾਰੇ, ਸਿਰ ਮੱਸੇ ਦਾ ਵੱਢ ਕੇ ਜਦੋਂ ਉਹ ਇੱਥੇ ਆਏ ਨੇ ਤੇ ਜਦੋਂ ਉਹਨਾਂ ਨੇ ਆਣ ਕੇ ਇਹ ਇੱਥੇ ਬੇਰੀ ਜੋ ਜਿਹੜੀ ਲਾਚੀ ਬੇਰ ਆ ਬਾਹਰ ਦਰਸ਼ਨੀ ਡਿਉਢੀ ਦੇ ਗੇਟ ਦੇ ਨਾਲ ਆ, ਉਹਦੇ ਨਾਲ ਘੋੜੇ ਬੰਨ੍ਹ ਕੇ ਤੇ ਉਹ ਅੰਦਰ ਗਏ ਆ। ਅੰਦਰ ਜਾ ਕੇ ਜਦੋਂ ਉਹਨਾਂ ਨੇ ਉਹ ਉਹਨਾਂ ਨੇ ਸੁੱਟਿਆ ਵਾ, ਉਹ ਲੈ ਕੇ ਆਏ ਸੀ ਠੀਕਰੀਆਂ ਦੀਆਂ ਬੋਰੀਆਂ ਭਰ ਕੇ ਤੇ ਉਹਨੂੰ ਆਖਣ ਲੱਗੇ ਕਿ ਅਸੀਂ ਤੇਰੇ ਵਾਸਤੇ ਮਾਮਲਾ ਇਕੱਠਾ ਕਰਕੇ ਲੈ ਕੇ ਆਏ ਤੇ ਆਪਣੀ ਮਾਇਆ ਸਾਂਭ ਲਾ। ਜਿਉਂ ਹੀ ਮੱਸੇ ਨੇ ਥੱਲੇ ਸਿਰ ਝੁਕਾਇਆ ਉਹਨੂੰ ਵੇਖਣ ਵਾਸਤੇ ਵੀ ਕਿੰਨਾ ਕਿਆ ਪੈਸਾ ਲੈ ਕੇ ਆਏ ਆ, ਉਹਨਾਂ ਨੇ ਜਦੋਂ ਸੁੱਖਾ ਸਿੰਘ ਤੇ ਮਤਾਬ ਸਿੰਘ ਨੇ ਝੱਟ ਮੀਰਾਂ ਕੋਟੀ ਨੇ ਮਾਰੀ ਤੇਗ ਮਿੰਟ ਨਾ ਲਾਇਆ, ਸਿਰ ਬੁੜਕਿਆ ਮੱਸੇ ਦਾ ਟੋਨਾ ਜਿਉਂ ਖਿੱਦੋ ਨੂੰ ਲਾਇਆ। ਕੁਝ ਠੰਡੀ ਹੋਣ ਲੱਗੀ ਸੀ ਜੋ ਅੱਗ ਕੁਫਰ ਦੀ ਬੱਲੀ, ਪਈ ਭਾਜੜ ਮੁਗਲਾਂ ਨੂੰ ਜਿੱਥੇ ਤੇਗ ਸਿੰਘਾਂ ਦੀ ਚੱਲੀ। ਫਿਰ ਉਹਨਾਂ ਨੇ ਸੀਸ ਵੱਢ ਕੇ ਤੇ ਨੇਜੇ ਤੇ ਟੰਗ ਕੇ ਤੇ ਬਾਹਰੋਂ ਇਸ ਬੇਰ ਇਸ ਬੇਰੀ ਦੇ ਨਾਲ ਉਹਨਾਂ ਨੇ ਘੋੜੇ ਬੰਨ੍ਹ ਕੇ ਅੰਦਰ ਗਏ ਸੀ। ਇਹਦਾ ਇਤਿਹਾਸ ਹੈ ਬੇਰ ਸਾਹਿਬ ਦਾ, ਇਹਨੂੰ ਲਾਚੀ ਬੇਰ ਆਂਹਦੇ ਆ। ਉਹਦੇ ਤੋਂ ਥੋੜਾ ਜਿਹਾ ਅੱਗੇ ਆਪਾਂ ਚੱਲ ਕੇ ਆਵਾਂਗੇ, ਬੇਰ ਬਾਬਾ ਬੁੱਢਾ ਸਾਹਿਬ ਹੈ।
ਇਸ ਅਸਥਾਨ ਦੇ ਉੱਤੇ ਬਾਬਾ ਬੁੱਢਾ ਸਾਹਿਬ ਜੀ ਜਦੋਂ ਇਸ ਸਥਾਨ ਦੀ ਸੇਵਾ ਕਰਵਾਉਂਦੇ ਰਹੇ ਆ, ਇਸ ਸਥਾਨ ਤੇ ਬੈਠ ਕੇ ਤੇ ਉਹ ਸੇਵਾਵਾਂ ਨਿਭਾਉਂਦੇ ਰਹੇ ਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੀ ਇਹਨਾਂ ਦੇ ਉਹਨਾਂ ਦੇ ਵੀ ਚਰਨ ਇਸ ਸਥਾਨਾਂ ਦੇ ਉੱਤੇ ਪਏ ਹੋਏ ਆ। ਇਹ ਤਕਰੀਬਨ ਤੁਸੀਂ ਵੇਖ ਲਓ ਵੀ ਇਹ ਅਕਾਲ ਪੁਰਖ ਦਾ ਇਹ ਜੋ ਕਰਾਮਾਤ ਆ, ਜੋ ਉਹਨਾਂ ਦਾ ਭਾਣਾ ਆ। ਨਹੀਂ ਤੇ ਦਰਖਤ ਜਿਹੜਾ ਵਾ, ਦਰਖਤ ਦੇ ਲਾਗੇ ਦਸ ਦਿਨ ਪਾਣੀ ਰਹਿ ਜਾਵੇ ਤੇ ਦਰਖਤ ਸੁੱਕਣਾ ਸ਼ੁਰੂ ਹੋ ਜਾਂਦਾ ਵਾ। ਇਹ ਸਾਢੇ ਚਾਰ ਸੌ ਪੰਜ ਸੌ ਸਾਲ ਦੇ ਕਰੀਬ ਬੇਰੀਆਂ ਜਿਹੜੇ ਇਹਨਾਂ ਦੇ ਜਿਹੜੇ ਜਿੰਨਾ ਸਰੋ- ਜੜ੍ਹਾਂ ਨੇ ਉਹ ਥੱਲੇ ਗਈਆਂ ਹੋਈਆਂ, ਸਰੋਵਰ ਸਾਹਿਬ ਦੇ ਜਲ ਦੇ ਵੇਖ ਲਓ ਭਰਿਆ ਆ ਨੱਕੋ ਨੱਕ, ਤੇ ਇਹਦੇ ਵਿੱਚ ਉਹ ਰਹਿ ਰਹੀਆਂ ਨੇ। ਤੇ ਅੱਜ ਵੀ ਇਹਨਾਂ ਦੀ ਮਤਲਬ ਕਿੰਨੀ ਇਹਨਾਂ ਦੀ ਮਹਾਨਤਾ ਆ, ਕਿੰਨੀ ਅੱਜ ਵੀ ਇਹਨਾਂ ਨੂੰ ਪ੍ਰੋਪਰ ਫਲ ਲੱਗਦਾ ਪੂਰਾ ਤੇ ਪੂਰੀ ਐ ਖੁਸ਼ਹਾਲੀ ਦੇ ਵਿੱਚ ਇਹ ਇੱਕ ਮਤਲਬ ਹਰ ਵੇਲੇ ਗੁਰਬਾਣੀ ਦਾ ਕੀਰਤਨ ਚੱਲਦਾ ਆ। ਸੰਗਤਾਂ ਆਣ ਕੇ ਇਹਨਾਂ ਦੇ ਦਰਸ਼ਨ ਕਰਦੇ। ਜਿੱਥੇ ਗੁਰੂ ਸਾਹਿਬ ਦਾ ਅੰਦਰ ਸੱਚਖੰਡ ਹਰਿਮੰਦਰ ਸਾਹਿਬ ਨਤਮਸਤਕ ਹੁੰਦੀਆਂ ਨੇ, ਉੱਥੇ ਇਹ ਸਾਡੀਆਂ ਇਤਿਹਾਸਕ ਬੇਰ ਆ, ਬੇਰੀਆਂ ਨੇ, ਇਹਨਾਂ ਦੇ ਵੀ ਦਰਸ਼ਨ ਕਰਕੇ ਸੰਗਤਾਂ ਆਪਣੇ ਦੁੱਖ ਦੇ ਦੂਰ ਜਿਹੜੇ ਦਲਿੱਦਰ ਦੂਰ ਕਰਵਾਉ ਕਰਦੀਆਂ ਨੇ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੀਆਂ ਨੇ ਤੇ ਇਹਨਾਂ ਦੇ ਇੱਥੋਂ ਹੋ ਕੇ ਜਾਂਦੀਆਂ ਨੇ। ਜਿਸ ਤਰ੍ਹਾਂ ਇਹ ਬੇਰੀਆਂ ਹਰੀਆਂ ਭਰੀਆਂ ਚੱਲ ਰਹੀਆਂ ਨੇ, ਇਸੇ ਤਰ੍ਹਾਂ ਹੀ ਜਿਹੜਾ ਸ਼ਰਧਾ ਭਾਵਨਾ ਦੇ ਨਾਲ ਆਣ ਕੇ ਇਹਨਾਂ ਦਾ ਸਤਿਕਾਰ ਕਰਦਾ ਜਾਂ ਗੁਰੂ ਸਾਹਿਬ ਦੇ ਦਰ ਤੇ ਨਤਮਸਤਕ ਹੁੰਦਾ ਆ, ਉਹ ਵੀ ਇਸੇ ਤਰ੍ਹਾਂ ਹੀ ਇੱਥੋਂ ਹਰਿਆ ਭਰਿਆ ਹੋ ਕੇ ਜਾਂਦਾ ਹੈ।
ਇਹਨਾਂ ਦੀ ਟਾਈਮ ਟਾਈਮ ਨਾਲ ਸੇ- ਕਟਾਈ ਦੀ ਸੇਵਾ ਵੀ ਹੁੰਦੀ ਹੈ?
ਇਹਨਾਂ ਦੀ ਇਹ ਸੰਗਤਾਂ ਇਹਨਾਂ ਦੇ ਜਿਹੜੇ ਇੰਜੀਨੀਅਰ ਆ, ਮਾਹਰ ਬੁਲਾਏ ਜਾਂਦੇ ਆ, ਜਿਹੜੇ ਪ੍ਰੋਪਰ ਐਗਰੀਕਲਚਰ ਦੇ ਜਿਹੜੇ ਡਾਕਟਰ ਹੁੰਦੇ ਆ, ਜਿਸ ਤਰ੍ਹਾਂ ਡੀ ਕੀਤੀ ਹੋਵੇ ਜਿਨ੍ਹਾਂ ਡਾਕਟਰਾਂ ਨੇ, ਉਹਨਾਂ ਦੇ ਕੋਲੋਂ ਸਮੇਂ-ਸਮੇਂ ਦੇ ਉੱਤੇ ਬੁਲਾ ਕੇ ਮਾਹਰਾਂ ਦੇ ਕੋਲੋਂ ਸਲਾਹ ਲਈ ਜਾਂਦੀ। ਫਿਰ ਉਹਨਾਂ ਦੇ ਮੁਤਾਬਕ ਹੀ ਇਹਨਾਂ ਦੀ ਕਾਂਟ ਛਾਂਟ ਹੁੰਦੀ ਆ ਤੇ ਉਹਨਾਂ ਦੇ ਮੁਤਾਬਕ ਹੀ ਇਹਨਾਂ ਨੂੰ ਜੋ ਵੀ ਅਹ, ਇਹਨਾਂ ਦੀ ਦਵਾਈ ਸਹੂਲਤ ਆ, ਉਹ ਸਾਰੀ ਉਹੀ ਟੀਮਾਂ ਵੱਲੋਂ ਕਰਵਾਈ ਜਾਂਦੀ ਆ।
ਦੁੱਖ ਭੰਜਨੀ ਬੇਰੀ ਦੇ ਬੇਰਾਂ ਨਾਲ ਵੀ ਕੋਈ ਇਤਿਹਾਸ ਰਚਿਆ ਜਾਂਦਾ, ਕਹਿੰਦੇ ਕੋਈ ਦੁੱਧ ਨਾਲ ਤੇ ਪੁੱਤ ਵੀ ਮਿਲਦੇ ਨੇ ਬੇਰ ਖਾਣ ਨਾਲ।
ਵੇਖੋ ਜੀ, ਇਹ ਤੇ ਗੁ- ਇਹ ਗੁਰੂ ਸਾਹਿਬ ਦਾ ਜਿਹੜਾ ਦਰ ਆ, ਇੱਥੇ ਇਹ ਬਾਣੀ ਜਿਹੜੀ ਆ, ਜਿਸ ਥਾਂ ਦੇ ਉੱਤੇ ਬਾਣੀ ਦਾ ਪ੍ਰਵਾਹ ਚੱਲਦਾ ਹੋਵੇ, ਇਹ ਸਾਇੰਸ ਨੇ ਵੀ ਅੱਜ ਸਪਸ਼ਟ ਕਰ ਦਿੱਤਾ ਵਾ ਵੀ ਜਿਹੋ ਜਿਹਾ ਐਨਵਾਇਰਮੈਂਟ, ਜਿਹੋ ਜਿਹਾ ਵਾਤਾਵਰਨ ਤੁਸੀਂ ਜਲ ਪਾਣੀ ਦੇ, ਅੰਨ ਪਾਣੀ ਦੇ ਘਰ ਦੀ ਰਸੋਈ ਦੇ ਵਿੱਚ ਵੀ ਕਰਦੇ ਹੋ, ਉੱਥੇ ਵੀ ਉਹੋ ਜਿਹਾ ਮਾਹੌਲ ਬਣ ਜਾਂਦਾ। ਲੇਕਿਨ ਇੱਥੇ ਤੇ ਚੌਵੀ ਘੰਟੇ ਪਰਮਾਤਮਾ ਦਾ ਕੀਰਤ ਹੁੰਦਾ ਵਾ, ਉਸ ਪਰਮਾਤਮਾ ਦੀ ਕੀਰਤੀ ਹੁੰਦੀ ਆ। ਤੇ ਜਦੋਂ ਉਹਦੇ ਹੋਣ ਦੇ ਨਾਲ ਇਹ ਜਿਹੜੀਆਂ ਬੇਰੀਆਂ ਨੇ, ਬੇਰੀਆਂ ਦੇ ਬੇਰ ਆ, ਇਹ ਵੀ ਇੱਕ ਇੱਕ ਮਤਲਬ ਇੱਕ ਬਹੁਤ ਵੱਡਾ ਬਣ ਚੁੱਕਾ ਆ, ਭਗਤੀ ਦਾ ਇੱਕ ਖਜ਼ਾਨਾ ਬਣ ਚੁੱਕਾ ਆ। ਇਹਨਾਂ ਦੇ ਛਕਣ ਦੇ ਨਾਲ ਤੁਹਾਡੇ ਦੁੱਖ ਦੂਰ ਵੀ ਹੁੰਦੇ ਆ, ਤੁਹਾਨੂੰ ਜੋ ਪਰਮਾਤਮਾ ਤੁਹਾਡੀਆਂ ਮਨ ਦੀਆਂ ਕਮ- ਮਨੋਕਾਮਨਾਵਾਂ ਉਹ ਵੀ ਪੂਰੀਆਂ ਹੁੰਦੀਆਂ, ਕਿਉਂਕਿ ਇਹਨਾਂ ਦੇ ਵਿੱਚ ਬਾਣੀ ਦਾ ਰਸਾਵ ਜਿਹੜਾ ਹਰ ਵੇਲੇ ਚੌਵੀ ਘੰਟੇ ਹੋ ਰਿਹਾ ਹੁੰਦਾ। ਇਸੇ ਤਰ੍ਹਾਂ ਹੀ ਸਰੋਵਰ ਦੇ ਵਿੱਚ ਵੀ ਅ, ਬਾਣੀ ਦਾ ਰਸਾਵ ਹੋ ਰਿਹਾ। ਇਹ ਅ, ਸਰੋਵਰ ਸਾਹਿਬ ਦੀ ਜਿਹੜਾ ਜਲ ਆ, ਇਹ ਵੀ ਇੱਕ ਦੁੱਖਾਂ ਦੀ, ਦਲਿੱਦਰਾਂ ਦੀ ਦਵਾਈ ਜਿਹੜੀ ਆ, ਉਹ ਬਣ ਚੁੱਕੀ ਹੋਈ ਹੈ।